ਲੈਂਡ ਪੂਲਿੰਗ policy ਬੰਦ ਕਰੋ। Land grabbing policy ਬੰਦ ਕਰੋ। ਜ਼ਮੀਨ ਖੋਹਣ ਵਾਲੀ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਝੂਠਿਆਂ ਦੀ ਸਰਕਾਰ ਮੁਰਦਾਬਾਦ।
ਦੋਹਾਂ ਵਿੱਚ ਸਾਰੇ 20 ਤਰੀਕ ਨੂੰ 11 ਵਜੇ ਮਲਕ ਚੌਂਕ ਦੇ ਵਿੱਚ ਆਪਾਂ ਉੱਥੇ ਸਾਰਿਆਂ ਨੇ ਪਹੁੰਚਣਾ।
ਪੰਜਾਬ ਸਰਕਾਰ ਦੀ ਬਹੁ ਚਰਚਿਤ ਲੈਂਡ ਪੂਲਿੰਗ policy ਖਿਲਾਫ ਵੱਡੀ ਗਿਣਤੀ ਲੋਕ ਅੱਜ ਸੜਕਾਂ ਉੱਤੇ ਆ ਗਏ। ਜ਼ਮੀਨ ਬਚਾਓ ਸੰਘਰਸ਼ ਕਮੇਟੀ ਦੇ ਇਸ ਸੰਘਰਸ਼ ਵਿੱਚ ਸੱਤਾਧਾਰੀ ਧਿਰ aam aadmi party ਨੂੰ ਛੱਡ ਕੇ ਹਰੇਕ ਪਾਰਟੀ ਦੇ ਆਗੂ ਸ਼ਾਮਲ ਹੋਏ। ਜਗਰਾਉਂ ਦੇ ਹਾਈਵੇਅ ਉੱਤੇ ਲੱਗੇ ਇਸ ਧਰਨੇ ਵਿੱਚ congress ਵੱਲੋਂ ਪੁੱਜੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਪੰਜਾਬ congress ਪ੍ਰਧਾਨ ਅਤੇ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ amarinder ਸਿੰਘ ਰਾਜਾ ਵੜਿੰਗ, ਕਿਸਾਨ ਸੈੱਲ ਦੇ ਚੇਅਰਮੈਨ ਅਤੇ ਐਮਐਲਏ ਸੁਖਪਾਲ ਸਿੰਘ ਖਹਿਰਾ, ਕੈਪਟਨ ਸੰਦੀਪ ਸੰਧੂ, ਸਾਬਕਾ ਐਮਐਲਏ ਜਗਤਾਰ ਸਿੰਘ ਜੱਗਾ ਹਿੱਸੋਵਾਲ, ਰਵਿੰਦਰਪਾਲ ਸਿੰਘ ਰਾਜੂ ਕਾਮਰੇਡ ਨੇ ਇੱਕ ਸੁਰ ਹੋ ਕੇ ਆਖਿਆ ਕਿ ਜੇ ਪੰਜਾਬ ਅੰਦਰ congress ਸਰਕਾਰ ਬਣਦੀ ਹੈ ਤਾਂ ਪਹਿਲਾ ਕੰਮ ਇਹ ਲੈਂਡ ਪੂਲਿੰਗ policy ਰੱਦ ਕਰਨ ਦਾ ਕੀਤਾ ਜਾਏਗਾ। ਹਲਕਾ ਦਾਖਾ ਦੇ ਵਿਧਾਇਕ ਮਨਪ੍ਰੀਤ ਸਿੰਘ ਇਆਲੀ, ਸਾਬਕਾ ਵਿਧਾਇਕ ਐਸਆਰ ਕਲੇਰ, ਕਾਮਰੇਡ ਤਰਸੇਮ ਜੋਧਾ, shiromani ਕਮੇਟੀ ਮੈਂਬਰ ਗੁਰਚਰਨ ਸਿੰਘ ਗਰੇਵਾਲ, ਆੜ੍ਹਤੀ ਆਗੂ ਕਨ੍ਹਈਆ ਗੁਪਤਾ ਬਾਂਕਾ, ਲੋਕ ਅਧਿਕਾਰ ਵਾਲੇ ਬਲਵਿੰਦਰ ਸਿੰਘ ਫਿਰੋਜ਼ਪੁਰ, ਕਿਸਾਨ ਆਗੂ ਜਗਰੂਪ ਸਿੰਘ ਦੇ ਭਾਸ਼ਣ ਵੀ ਤਿੱਖੀ ਸੁਰ ਵਾਲੇ ਸਨ। ਇਹਨਾਂ ਸਾਰੇ ਹੀ ਬੁਲਾਰਿਆਂ ਨੇ ਇਸ ਨੀਤੀ ਦੇ ਘਾਤਕ ਨਤੀਜਿਆਂ ਦਾ ਵਿਸਤਾਰ ਵਿੱਚ ਜ਼ਿਕਰ ਕਰਦਿਆਂ ਇਹ ਕਿਸਾਨਾਂ ਨੂੰ ਘਸਿਆਰੇ ਬਣਾਉਣ ਵਾਲੀ ਨੀਤੀ ਕਰਾਰ ਦਿੱਤਾ। ਜ਼ੋਰਦਾਰ ਨਾਅਰਿਆਂ ਵਿੱਚ 14 ਨੂੰ congress ਵੱਲੋਂ, 15 ਨੂੰ shiromani akali dal ਵੱਲੋਂ ਲੁਧਿਆਣਾ ਦੇ ਗਲਾਡਾ ਦਫ਼ਤਰ ਨੂੰ ਘੇਰਨ ਦਾ ਪ੍ਰੋਗਰਾਮ ਐਲਾਨਿਆ ਗਿਆ। ਐਸਕੇਐਮ ਵੱਲੋਂ 20 ਨੂੰ ਮੁੱਲਾਂਪੁਰ ਦਾਖਾ ਵਿੱਚ ਵੱਡਾ ਇਕੱਠ ਹੋਏਗਾ, ਜਦਕਿ ਜ਼ਮੀਨ ਬਚਾਓ ਸੰਘਰਸ਼ ਕਮੇਟੀ 20 ਜੁਲਾਈ ਨੂੰ ਹੀ ਜਗਰਾਉਂ ਦੀ aam aadmi party ਦੀ ਵਿਧਾਇਕਾ ਸਰਬਜੀਤ ਕੌਰ ਮਾਣੂਕੇ ਅਤੇ ਮੁੱਖ ਮੰਤਰੀ bhagwant mann ਦਾ ਮਲਕ ਚੌਂਕ ਵਿੱਚ ਪੁਤਲਾ ਫੂਕੇਗੀ। ਇਸ ਮੌਕੇ ਪਿੰਡਾਂ ਵਿੱਚ ਝਾੜੂ ਪਾਰਟੀ ਦੇ ਆਗੂਆਂ ਦਾ ਦਾਖਲਾ ਬੰਦ ਕਰ ਦੇਣ ਅਤੇ ਇਸ ਲਈ ਪਿੰਡਾਂ ਵਿੱਚ ਬੈਨਰ ਲਾਉਣ ਦਾ ਵੀ ਸੱਦਾ ਦਿੱਤਾ ਗਿਆ। ਦੇਖੋ ਧਰਨੇ ਵਿੱਚ ਕਿਹੜੇ ਆਗੂ ਨੇ ਕੀ ਗੱਲ ਆਖੀ। ਇਹਨਾਂ ਵਿੱਚੋਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਅਤੇ ਸੁਖਪਾਲ ਸਿੰਘ ਖਹਿਰਾ ਦੀ ਵੱਖਰੀ video ਇਸੇ ਚੈਨਲ ਉੱਤੇ ਪਾਈ ਗਈ ਹੈ, ਜੋ ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਇਸ video ਵਿੱਚ ਤੁਸੀਂ ਦੇਖੋਗੇ amarinder ਸਿੰਘ ਰਾਜਾ ਵੜਿੰਗ, ਐਮਐਲਏ ਮਨਪ੍ਰੀਤ ਸਿੰਘ ਇਆਲੀ, ਸਾਬਕਾ ਵਿਧਾਇਕ ਜਗਤਾਰ ਸਿੰਘ ਜੱਗਾ ਹਿੱਸੋਵਾਲ, ਸਾਬਕਾ ਅਕਾਲੀ ਵਿਧਾਇਕ ਐਸਆਰ ਕਲੇਰ, ਕਾਮਰੇਡ ਤਰਸੇਮ ਜੋਧਾ, ਕਿਸਾਨ ਆਗੂ ਜਗਰੂਪ ਸਿੰਘ, ਲੋਕ ਅਧਿਕਾਰ ਵਾਲੇ ਬਲਵਿੰਦਰ ਸਿੰਘ, ਜਸਕਰਨ ਦਿਓਲ, ਰਵਿੰਦਰਪਾਲ ਸਿੰਘ ਰਾਜੂ ਕਾਮਰੇਡ ਅਤੇ ਬਲਰਾਜ ਸਿੰਘ ਕੋਟਮਰਾ ਨੇ ਕੀ ਆਖਿਆ।
ਅਸੀਂ ਵੀ ਫੈਸਲਾ ਲਿਆ 14 ਤਰੀਕ ਨੂੰ, ਇਸੇ 14 ਨੂੰ ਜਿਹੜਾ ਗਮਾਡਾ ਦਾ ਦਫ਼ਤਰ ਹੈ, ਤੁਹਾਡਾ ਵੀ ਸਾਨੂੰ ਯੋਗਦਾਨ ਚਾਹੀਦਾ। ਜੇ ਤੁਸੀਂ ਪਹੁੰਚੋਗੇ ਸਾਨੂੰ ਚੰਗਾ ਲੱਗੂਗਾ, ਲੇਕਿਨ congress ਪਾਰਟੀ ਨੇ ਫੈਸਲਾ ਲਿਆ 14 ਤਰੀਕ ਨੂੰ ਲੁਧਿਆਣੇ ਗਮਾਡਾ ਦਾ ਦਫ਼ਤਰ ਅਸੀਂ ਘੇਰਾਂਗੇ। ਔਰ ਸਰਕਾਰ ਨੂੰ ਮੇਰੇ ਤੋਂ ਬੋਲਣ ਤੋਂ ਪਹਿਲਾਂ ਬੁਲਾਰਿਆਂ ਨੇ ਕਿਹਾ, ਬਿਲਕੁਲ ਕਿਸੇ ਦੀ ਮਰਜ਼ੀ ਤੋਂ ਬਿਨਾਂ ਕੋਈ ਦਸਤਖਤ ਨਾ ਕਰ ਦਿਓ।
ਕੋਈ ਗੱਲਾਂ 'ਚ ਨਾ ਆ ਜਾਓ, ਕੋਈ ਪੁਲਿਸ ਵਾਲੇ ਤੋਂ ਨਾ ਡਰ ਜਾਓ। ਅਗਰ ਤੁਸੀਂ ਦਸਤਖਤ ਕੀਤੇ ਹੋਏ, ਅਸੀਂ ਤੁਹਾਡੀ ਓੜਾ ਵੀ ਜ਼ਮੀਨ ਜਾਣ ਨਹੀਂ ਦਿਆਂਗੇ। ਸਾਰੇ ਰਲ ਕੇ ਮਰਨਾ ਪਵੇ, ਅੱਗੇ ਹੋ ਕੇ ਲੜਾਈ ਲੜਾਂਗੇ। ਜੇਲ੍ਹ ਜਾਣਾ ਪਿਆ ਜੇਲ੍ਹ ਜਾਵਾਂਗੇ, ਪਰਚਾ ਕਰਾਉਣਾ ਪਿਆ ਪਰਚਾ ਕਰਾਵਾਂਗੇ, ਲੇਕਿਨ ਆਪਣੇ ਹੱਥ ਨਾ ਵਧਾ ਲਿਓ punjab ਨੂੰ। ਇਹ ਲੈਂਡ ਪੂਲਿੰਗ policy ਹੈ, ਜਿਹੜਾ ਇੱਕ ਏਕੜ ਥਾਂ, ਤੁਹਾਡੀ ਜ਼ਮੀਨ ਇੱਕ ਏਕੜ ਜੇ ਕੋਈ ਅਕਵਾਇਰ ਕਰੇਗਾ ਤੇ ਤੁਹਾਨੂੰ 1000 ਗਜ ਦਾ ਰਹਿਣ ਵਾਲਾ ਪਲਾਟ ਮਿਲੂਗਾ ਤੇ 200 ਗਜ ਦਾ ਕਮਰਸ਼ੀਅਲ ਪਲਾਟ ਮਿਲੂਗਾ, ਜਿਹਦੀ ਇੱਕ ਏਕੜ ਵਾਲੇ ਦੀ, ਇੱਕ ਕਿੱਲੇ ਵਾਲੇ ਦੀ। 33% ਮਤਲਬ 3 ਕਿੱਲੇ 9 ਚੋਂ ਉਹਨੂੰ ਮਿਲ ਜਾਣਗੇ, ਪਰ ਉਹ ਇਕੱਠੇ ਨਹੀਂ ਦੇਣਗੇ, ਉਹਨਾਂ ਪਲਾਟਾਂ 'ਚ ਵੰਡ ਵੰਡ ਕੇ ਦੇਣਗੇ, ਜਿਵੇਂ 1000 ਗਜ 1000 ਗਜ, ਹੋ ਸਕਦਾ ਤਿੰਨ ਇਕੱਠੇ ਵੀ ਦੇਣ, 3 ਕਿੱਲੇ 9 ਕਿੱਲੇ ਵਾਲੇ ਨੂੰ। ਤੇ ਜਿਹੜੇ ਜੱਟ ਕੋਲੇ 50 ਕਿੱਲੇ ਹੋਏ ਇਕੱਠੇ, ਉਹ ਕਿਸੇ ਜੱਟ ਕੋਲੇ 50 ਕਿੱਲੇ ਹੈ ਨਹੀਂ ਗੇ, ਨਾ ਕਿਸੇ ਕੋਲੇ ਖਰੀਦਣ ਦੀ ਪਹੁੰਚ ਹੈ। ਇਹ ਵੱਡੇ ਵੱਡੇ ਕੋਲੋਨਾਈਜ਼ਰ ਜਿਹੜੇ ਆ, ਜਿਹੜੇ ਜੱਟਾਂ ਦੀਆਂ ਜ਼ਮੀਨਾਂ ਕਿੱਲਾ ਕਿੱਲਾ ਖਰੀਦ ਕੇ 50 ਏਕੜ ਲੈਣਗੇ, ਉਹਨਾਂ ਨੂੰ 30 ਏਕੜ ਵਾਪਸ ਦੇਣੇ ਹੈ। ਕਿਉਂ ਬਈ? ਉਹਨਾਂ ਨੂੰ 60% ਉਹਨਾਂ ਨੂੰ ਵਾਪਸੀ ਮਿਲੇਗੀ, ਯਾਨੀ ਕਿ 60% ਜਿਹੜੀ 30 ਕਿੱਲੇ ਵਾਪਸੀ ਮਿਲੂਗੀ। ਜੇ 50 ਕਿੱਲੇ ਉਹਨਾਂ ਦੇ ਅੱਡ ਅੱਡ ਹੋਏ ਤਾਂ 30 ਕਿੱਲੇ ਸਰਕਾਰ ਇਕੱਠੇ ਕਰਕੇ ਉਹਨੂੰ ਦੇਊਗੀ ਇੱਕ ਥਾਂ ਤੇ 50 ਦੇ ਬਦਲੇ, ਤੇ ਸਾਰੀ ਡਿਵੈਲਪਮੈਂਟ ਅੰਦਰ ਸੜਕਾਂ, ਅੰਦਰ ਸੀਵਰੇਜ, ਉਹ ਸਾਰੀ ਸਰਕਾਰ ਕਰੇਗੀ। ਕਿਉਂ? ਅੱਗੇ ਜਿਹੜਾ ਕੋਲੋਨਾਈਜ਼ਰ ਹੈ ਉਹ ਆਪਣੇ ਪੈਸੇ ਆਪ ਲਾਉਂਦਾ ਤੇ ਹੁਣ ਸਰਕਾਰ ਖਰਚਾ ਕਰੇਗੀ। ਫੇਰ ਜਿਹੜਾ ਸਰਕਾਰ ਖਰਚਾ ਕਰੇਗੀ, ਤੁਹਾਨੂੰ ਮੈਂ ਆਖਿਆ ਪੈਸੇ ਕਿਵੇਂ ਬਣਾਉਣੇ, ਦਿੱਲੀ ਕਿਵੇਂ ਲੈ ਕੇ ਜਾਣੇ, ਸਰਕਾਰੀ ਫੀਸ ਤਾਂ ਹੋ ਜੂਗੀ ਸਰਕਾਰੀ ਖਜ਼ਾਨੇ 'ਚ ਜਮ੍ਹਾਂ। ਜਦੋਂ CLU ਦੇਣਗੇ ਤਾਂ ਇਹ ਖੇਤੀ ਜ਼ਮੀਨ ਤੋਂ ਕਲੋਨੀ ਕੱਟਣ ਦੇ ਪੈਸੇ, ਫੇਰ ਜਿਹੜੀ ਰਿਸ਼ਵਤ ਚੱਲਦੀ ਹੈ, ਫਿਰ ਅੰਦਰ ਖਾਤੇ ਉਹ 30 ਕਿੱਲਿਆਂ ਦੇ ਵਿੱਚ ਸਾਰੀਆਂ ਸਹੂਲਤਾਂ ਦੇਣਗੇ, ਕਲੋਨੀ ਵਾਲੇ ਤੋਂ 30 ਕਰੋੜ ਰੁਪਇਆ ਲੈਣਗੇ ਵੀ ਭਾਈ ਸੜਕਾਂ ਅਸੀਂ ਬਣਾ ਦਿੰਦੇ, ਸੀਵਰੇਜ ਅਸੀਂ ਪਾ ਦਿੰਦੇ ਤੇ ਲਾਈਟਾਂ ਅਸੀਂ ਲਾਉਣੀਆਂ, ਲੈ ਹੁਣ ਤੇਰਾ CLU ਅਸੀਂ ਚੇਂਜ ਕਰਦੇ ਤੇ ਲਿਆ ਪੈਸੇ, ਉਹ ਮੇਰੀ ਜੇਬ 'ਚ ਸਿੱਧੇ ਜਾਣਗੇ। ਇਹ ਸਕੀਮ ਕਿਸਾਨਾਂ ਨੂੰ ਮਾਰਨ ਵਾਸਤੇ।
ਜੋ ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ policy ਲਿਆਂਦੀ ਗਈ ਆ, ਉਸ ਦੇ ਵਿਰੋਧ ਦੇ ਵਿੱਚ ਅੱਜ ਆਪਾਂ ਸਾਰੇ ਇਕੱਠੇ ਹੋਏ ਆ। ਮੇਰੇ ਤੋਂ ਪਹਿਲਾਂ ਸਾਰੇ ਬੁਲਾਰਿਆਂ ਨੇ ਬੜੇ ਵਿਸਥਾਰ ਦੇ ਨਾਲ ਇਸ policy ਦੇ ਨਾਲ ਕਿੰਨਾ ਸਾਡਾ ਨੁਕਸਾਨ ਹੋਣਾ, ਕਿੰਨਾ ਸਾਡਾ ਕਿਸਾਨਾਂ ਦਾ ਉਜਾੜਾ ਹੋਣਾ, ਇਹਦੇ ਬਾਰੇ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਨੇ। ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਹੈ ਕਿ ਅਸੀਂ ਧੱਕੇ ਨਾਲ ਕੋਈ ਜ਼ਮੀਨ ਅਕਵਾਇਰ ਨਹੀਂ ਕਰਾਂਗੇ, ਪਰ ਮੈਂ ਤੁਹਾਡੇ ਧਿਆਨ 'ਚ ਲਿਆ ਦਿਆਂ ਕਿ ਇਸ policy ਦੇ ਵਿੱਚ ਇਹਨਾਂ ਨੇ ਇੱਕ ਲਾਰ ਐਕਟ ਆ ਜਿਹੜਾ ਉਹ ਐਡ ਕੀਤਾ, ਲਾਗੂ ਕੀਤਾ, ਜਿਹੜਾ ਪਹਿਲਾਂ ਮੋਹਾਲੀ ਦੇ ਵਿੱਚ ਨਹੀਂ ਲੱਗਦਾ ਸੀਗਾ। ਲਾਰ ਐਕਟ ਉਦੋਂ ਲਾਇਆ ਜਾਂਦਾ ਜਦੋਂ ਸਰਕਾਰ ਧੱਕੇ ਨਾਲ ਐਮਰਜੈਂਸੀ ਹਾਲਾਤਾਂ ਦੇ ਵਿੱਚ ਫੌਜ ਲਈ ਕੋਈ ਜ਼ਮੀਨ ਚਾਹੀਦੀ ਹੈ, ਮਿਲਟਰੀ ਦੇ ਕਿਸੇ ਕੰਮ ਲਈ, ਕੋਈ ਹਾਈਵੇ ਕੱਢਣ ਦੇ ਲਈ ਚਾਹੀਦੀ ਆ, ਤਾਂ ਉਸ ਸਮੇਂ ਲਾਰ ਐਕਟ ਲਾਇਆ ਜਾਂਦਾ। ਇਸ policy ਦੇ ਵਿੱਚ ਉਹਨਾਂ ਨੇ ਲਾਰ ਐਕਟ ਲਾਇਆ ਤਾਂ ਜੋ ਧੱਕੇ ਦੇ ਨਾਲ ਵੀ ਤੁਹਾਡੀਆਂ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਸਕਦੀਆਂ ਨੇ। ਸੋ ਇਸ ਲਈ ਸਾਨੂੰ ਸੁਚੇਤ ਹੋਣ ਦੀ ਲੋੜ ਆ। ਇੱਕ ਮਹੀਨਾ ਪਹਿਲਾਂ ਕਿਹਾ ਸੀ ਇਤਰਾਜ਼ ਦੇਣ ਦੇ ਲਈ, ਇਹਨਾਂ ਨੇ ਘਟਾ ਕੇ 15 ਦਿਨ ਕਰ ਦਿੱਤੇ। ਲੇਕਿਨ ਨਵੀਆਂ ਫੇਰ ਉਹਨਾਂ ਨੇ ਕਿਹਾ ਕਿ ਅਸੀਂ ਹਦਾਇਤਾਂ ਜਾਰੀ ਕਰਾਂਗੇ ਕਿ ਅਸੀਂ ਇਤਰਾਜ਼ ਕਿਸ ਸ਼ਰਤ ਦੇ ਵਿੱਚ ਲੈਣੇ ਆ, ਅਸੀਂ ਕਿਹੜਾ ਪਰਫਾਰਮਾ ਲੈਣਾ, ਕਿ ਤਾਂ ਜੋ ਤੁਹਾਨੂੰ ਇਤਰਾਜ਼ ਦੇਣ ਲਈ ਸਮੇਂ ਨਾ ਮਿਲ ਸਕੇ। ਇੱਕ ਮੇਰੀ ਗੱਲ ਨੋਟ ਕਰ ਲਿਓ, ਇਤਰਾਜ਼ ਨਾ ਪਹੁੰਚਣ ਦਾ ਮਤਲਬ ਕਿ ਤੁਸੀਂ ਆਪਣੀ ਜ਼ਮੀਨ ਦੇਣ ਲਈ ਸਹਿਮਤ ਹੋ। ਇਸ ਲਈ ਸਾਨੂੰ ਆ ਜਿਹੜੇ 5-7 ਦਿਨ ਨੇ, ਸਾਰੇ ਕੰਮਾਂ ਨੂੰ ਛੱਡ ਕੇ ਆਪਣੇ ਜਿਹੜੇ ਜਿਹੜੇ ਨੰਬਰ ਵਿੱਚ ਆਉਂਦੇ ਨੇ ਇਹਦੇ ਵਿੱਚ, ਉਹ ਨੰਬਰ ਲੈ ਕੇ ਜਿਹੜਾ ਜਿਹੜਾ ਮਾਲਕ ਆ ਉਹ ਆਪਣੀ ਇੱਕ ਐਪਲੀਕੇਸ਼ਨ ਤਿਆਰ ਕਰਕੇ ਰੱਖੇ। ਜੇ ਕੋਈ ਪਰਫਾਰਮਾ ਨਵਾਂ ਲਾਗੂ ਕਰਦੇ ਨੇ ਤਾਂ ਉਹ ਪਰਫਾਰਮਾ ਭਰ ਕੇ ਸਭ ਤੋਂ ਪਹਿਲਾਂ ਇਤਰਾਜ਼ ਦੇਣੇ ਜ਼ਰੂਰੀ ਨੇ, ਕਿਉਂਕਿ ਇਹ ਕਿਸੇ ਨਾ ਕਿਸੇ ਢੰਗ ਨਾਲ ਇਹ ਸਾਬਤ ਕਰਨਾ ਚਾਹੁੰਦੇ ਕਿ ਕਿਸਾਨ ਸਹਿਮਤ ਨੇ, ਲੇਕਿਨ 1% ਵੀ ਕੋਈ ਵੀ ਕਿਸਾਨ ਜ਼ਮੀਨ ਦੇਣ ਲਈ ਸਹਿਮਤ ਨਹੀਂ, ਕਿਉਂਕਿ ਬਹੁਤ ਵੱਡਾ ਉਜਾੜਾ ਹੋਣਾ ਹੈ। ਪਲਾਟਾਂ ਦੇਣ ਦੀ ਗੱਲ ਕਰਦੇ ਨੇ ਕਿ ਆਉਣ ਵਾਲੀਆਂ ਨਸਲਾਂ ਕੀ ਕਰਨਗੀਆਂ ਸਾਡੀਆਂ? ਕਿਸੇ ਤੋਂ ਇੱਕ ਕਿੱਲਾ ਵੀ ਜ਼ਮੀਨ ਦਾ ਲੈ ਨਹੀਂ ਹੋਣਾ ਅੱਗੇ ਜਾ ਕੇ। ਮੋਹਾਲੀ ਦੇ ਵਿੱਚ ਜਿਹੜੀ ਇਹਨਾਂ ਦੀ policy ਚੱਲ ਰਹੀ ਆ, 10-10 ਸਾਲ ਹੋ ਗਏ ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਆਈਆਂ, ਉਹਨਾਂ ਨੂੰ ਹਜੇ ਤੱਕ ਪਲਾਟ ਨਹੀਂ ਮਿਲ ਸਕੇ 10-10 ਸਾਲਾਂ ਦੇ ਵਿੱਚ। ਸੋ ਇਸ ਲਈ ਸਾਨੂੰ ਲੋੜ ਅੱਜ ਸਾਰਿਆਂ ਨੂੰ ਇਕਜੁੱਟ ਹੋਣ ਦੀ। ਜਿਸ ਤਰ੍ਹਾਂ ਤਿੰਨ ਕਾਲੇ ਕਾਨੂੰਨਾਂ ਦੇ ਵਿਰੁੱਧ ਕਿਸਾਨ ਜਥੇਬੰਦੀਆਂ ਨੇ ਲੜਾਈ ਲੜੀ ਸੀਗੀ, ਉਸ ਸਮੇਂ ਵੀ ਅਸੀਂ ਪਹਿਲੇ ਦਿਨ ਹੀ, ਮੈਂ ਕਿਸਾਨ ਹੋਣ ਦੇ ਨਾਤੇ ਅਸੀਂ ਹਮਾਇਤ ਕੀਤੀ ਸੀ ਕਿ ਪਾਰਟੀ ਦੇ ਫੈਸਲੇ ਦੇ ਖਿਲਾਫ ਜਾ ਕੇ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ ਅਤੇ ਡਟ ਕੇ ਕਿਸਾਨਾਂ ਦੇ ਕਿਸਾਨ ਹੋਣ ਦੇ ਨਾਤੇ ਅਸੀਂ ਸਾਥ ਦਿੱਤਾ। ਬਹੁਤ ਵਧੀਆ ਢੰਗ ਨਾਲ ਲੜਾਈ ਲੜੀ ਗਈ। ਬੇਸ਼ੱਕ 700 ਤੋਂ ਵੱਧ ਸਾਡੇ ਕਿਸਾਨ ਵੀਰ ਸਾਡੇ ਸ਼ਹੀਦ ਹੋਏ, ਲੇਕਿਨ ਕੇਂਦਰ ਦੀ ਸਰਕਾਰ ਨੂੰ ਉਹ ਕਾਨੂੰਨ ਵਾਪਸ ਲੈਣਾ ਪਿਆ।
ਇਹ ਗੱਲ ਕਹਿਣਾ ਕਿ ਇੱਕ ਉਹ ਕਿਸਾਨ ਦਾ ਪੁੱਤ ਜਿਹਨੇ ਸੀਐਮ bhagwant mann, ਜਿਹਨੇ ਸਾਨੂੰ ਸੜਕਾਂ ਤੇ ਬੈਠਣ ਲਈ ਮਜਬੂਰ ਕੀਤਾ, ਜਿਹਨੇ ਜ਼ਮੀਨਾਂ ਅਕਵਾਇਰ ਕਰਨ ਦੀ ਖਾਤਰ ਜਿਹੜਾ ਇਹ ਕਾਨੂੰਨ ਲੈ ਕੇ ਆਂਦਾ, ਇਹ ਤੁਹਾਨੂੰ ਸਾਰਿਆਂ ਨੂੰ ਪਤਾ।
ਕੋਟਾਨ ਧੰਨਵਾਦ ਹੈ ਇਹਨਾਂ ਸਾਡੇ ਰਾਜਸੀ ਲੀਡਰਾਂ ਦਾ, ਜਿਹੜਾ ਇਹ ਆਪਣੇ ਕੀਮਤੀ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਇੱਥੇ ਬਿਰਾਜਮਾਨ ਹੋਏ ਹੈ। ਸੋ ਮੈਂ ਇਹਨਾਂ ਨੂੰ ਹੀ ਪੁੱਛਣਾ ਚਾਹੁੰਦਾ ਕਿ ਸਰਕਾਰ ਦਾ ਕੰਮ ਹੁੰਦਾ ਹੈ ਲੋਕਾਂ ਨੂੰ ਸਿੱਖਿਆ ਦੇਣਾ, ਸਰਕਾਰ ਦਾ ਕੰਮ ਹੁੰਦਾ ਹੈ ਬਿਮਾਰਾਂ ਨੂੰ ਦਵਾਈ ਦੇਣਾ, ਸਰਕਾਰ ਦਾ ਕੰਮ ਹੁੰਦਾ ਹੈ ਚੰਗੀਆਂ ਰੋਡਵੇਜ਼ ਦੀਆਂ ਬੱਸਾਂ ਪਾਉਣੀਆਂ ਤਾਂ ਕਿ ਲੋਕਾਂ ਨੂੰ ਚੰਗੀ ਆਵਾਜਾਈ ਮਿਲ ਸਕੇ। ਸੋ ਪਿਛਲੀਆਂ ਸਰਕਾਰਾਂ ਸਮੇਤ ਇਸ ਸਰਕਾਰ ਨੇ ਨਾ ਪੜ੍ਹਾਈ ਲਈ ਤਰੱਦਦ ਕੀਤਾ, ਨਾ ਦਵਾਈ ਲਈ ਤਰੱਦਦ ਕੀਤਾ, ਨਾ ਰੋਡਵੇਜ਼ ਦੀਆਂ ਬੱਸਾਂ ਪਾਈਆਂ, ਪਰ ਸਰਕਾਰਾਂ ਦਾ ਕੰਮ ਕਦੇ ਵੀ ਲੋਕਾਂ ਦੀ ਜ਼ਮੀਨ ਖੋਹ ਕੇ ਦਲਾਲੀ ਕਰਨਾ ਨਹੀਂ ਹੁੰਦਾ।
ਗੱਲ ਹੋਣੀ ਹੈ ਸਿਰਫ ਤੇ ਸਿਰਫ ਜ਼ਮੀਨਾਂ ਜੋ ਪੰਜਾਬ ਸਰਕਾਰ ਆਪਣੀਆਂ ਧੱਕੇ ਨਾਲ ਦੱਬਣ ਜਾ ਰਹੀ ਹੈ। ਮਾਲਕੀ ਤਕਰੀਬਨ ਖਤਮ ਕਰਤੀ ਇਹਨਾਂ ਨੇ। ਹੁਣ ਆਪਾਂ ਦੇਖਣਾ ਕਿ bhagwant mann ਤੇ ਕੇਜਰੀਵਾਲ ਨੂੰ ਦੱਸਣਾ ਕਿ ਤੂੰ ਤਾਂ ਫੈਸਲਾ ਕਰ ਲਿਆ ਸਾਡੀਆਂ ਜ਼ਮੀਨਾਂ ਖੋਹਣ ਦਾ, ਕਰੀ ਬੈਠਾ ਐਲਾਨ, ਨੰਬਰ ਆਉਣ ਲੱਗ ਗਏ। ਕੋਈ ਗੱਲ ਨਹੀਂ, ਅਸੀਂ ਵੀ ਤਿਆਰੀ ਕਰੀ ਬੈਠੇ, ਹਿੱਕ ਡਾਹ ਕੇ ਲੜਾਂਗੇ। ਜਾਂ ਤਾਂ ਤੂੰ ਫੈਸਲਾ ਵਾਪਸ ਲਵੇਂਗਾ ਜਾਂ ਫਿਰ ਤੈਨੂੰ ਅਸੀਂ ਗੱਦੀਓਂ ਲਾਹਾਂਗੇ। ਇੱਕ ਗੱਲ ਤਾਂ ਹੋਊਗੀ। ਹੁਣ ਗੱਲ ਇਹ ਆ, ਬੈਠੇ ਇੱਥੇ ਅਲੱਗ-ਅਲੱਗ ਪਾਰਟੀਆਂ ਦੇ ਆਗੂ ਸਾਹਿਬਾਨ, ਕਿ ਇਹਨੇ ਨਹੀਂ ਹੈਗਾ ਮੰਨਣਾ ਜਲਦੀ ਸਰਕਾਰ ਅਸੀਂ ਗੱਦੀਆਂ ਦੇਣੀਆਂ ਲਾਹ, ਪਰ ਸਵਾਲ ਹੈ ਜਿਹੜੇ ਬੈਠਣਗੇ ਗੱਦੀ ਦੇ ਉੱਤੇ, ਕੀ ਉਹ ਸਾਡੇ ਨਾਲ ਅਸੀਂ ਲੈਣੇ ਐਫਡੀਐਟ ਐਮਐਲਏ ਜਿਹੜੇ ਖੜਨਗੇ, ਹਰ ਐਮਐਲਏ ਤੋਂ ਲਿਖਤ ਦੇ ਵਿੱਚ ਐਫਡੀਆਰ ਦੇ ਰੂਪ ਦੇ ਵਿੱਚ ਲਵਾਂਗੇ।
ਕਿ ਜੇਕਰ ਜਿਹਦੀ ਸਰਕਾਰ ਆਉਣ ਵਾਲੀ ਬਣੂਗੀ, ਜੇ ਤਾਂ ਤੁਸੀਂ ਉਹ ਐਫੀਡੇਵਿਟ ਦੇ ਕੇ ਲੜੋਗੇ ਤਾਂ ਤਾਂ ਅਸੀਂ ਤੁਹਾਨੂੰ ਕਿਸਾਨ ਹਿਤੈਸ਼ੀ ਮੰਨਾਂਗੇ, ਨਹੀਂ ਅਸੀਂ ਇਹ ਸੋਚਾਂਗੇ ਕਿ ਜਦੋਂ ਕਿਸਾਨ ਆਪਣੀਆਂ ਜ਼ਮੀਨਾਂ ਬਚਾਉਣ ਲਈ ਲੜ ਰਹੇ ਸੀ, ਉਦੋਂ ਸਾਡੇ ਨਾਲ ਅੰਦੋਲਨਾਂ ਦੇ ਵਿੱਚ ਲੀਡਰ ਆਏ, ਲੀਡਰ ਬੋਲੇ, ਪਰ ਉਹਨਾਂ ਨੇ ਸਿਆਸਤ ਕੀਤੀ ਆ, ਸਾਡੇ ਬਾਰੇ ਕੁਝ ਨਹੀਂ ਸੋਚਿਆ। ਸੋ ਬੇਨਤੀ ਹੈ ਮੇਰੀ ਸਾਰੇ ਹੀ ਪਿੰਡਾਂ ਦੇ ਆਗੂ ਸਾਹਿਬਾਨਾਂ ਨੂੰ ਕਿ ਬਹੁਤ ਜਲਦ ਆਉਂਦੇ ਦਿਨਾਂ ਦੇ ਵਿੱਚ ਇਹ ਵੱਡਾ ਘੋਲ ਸ਼ੁਰੂ ਹੋਣ ਜਾ ਰਿਹਾ। ਐਸਕੇਐਮ ਨੇ ਵੀ ਕੱਲ ਐਲਾਨ ਕਰਤੇ, ਆਪਣੇ 40 ਪਿੰਡਾਂ ਦੀ ਸਾਂਝੀ ਕਮੇਟੀ ਬਣ ਕੇ ਆਉਂਦੇ 2-3 ਦਿਨਾਂ ਤੱਕ ਤੁਹਾਨੂੰ ਵੱਡਾ ਪਲੇਟਫਾਰਮ ਤੇ ਵੱਡੇ ਸੰਘਰਸ਼ ਦਾ ਐਲਾਨ ਹੋਣਾ। ਤਕੜੇ ਰਹੋ, ਇਕੱਠੇ ਰਹੋ, ਲੜਨਾ ਤੇ ਜ਼ਮੀਨਾਂ ਬਚਾਉਣੀਆਂ, ਲੜਨਾ ਆਪਾਂ ਜਿੱਤਣ ਲਈ ਲੜਨਾ। ਜਾਂ ਅਸੀਂ ਉਹ ਜਿਹੜੇ ਹਰੇ ਪੈਨ ਵਾਲੀ ਮੈਂ ਕੱਲ ਗੱਲ ਕਰਦਾ ਸੀ, bhagwant mann ਸਾਹਿਬ ਨੂੰ ਕਹਿਣਾ, ਜਿਹੜੇ ਹੱਥ ਜੋੜ ਕੇ ਫੋਟੋ ਜੀ ਲਾਈ ਆ ਤੇਰੀ ਬੋਰਡਾਂ ਦੇ ਉੱਤੇ, ਉਹ ਹੁਣ ਡੰਡੇ 'ਚ ਤਬਦੀਲ ਕਰਦੇ। ਟਾਂਗ ਰੱਖ ਲੈ ਮੋਢੇ ਤੇ, ਸਾਰੇ ਬੋਰਡਾਂ ਤੇ ਲਾ ਤੇ ਤੂੰ ਡੰਡਾ ਤੰਤਰ ਬਣਾ ਲਿਆ ਪੰਜਾਬ ਨੂੰ। ਡੰਡੇ ਦੇ ਜ਼ੋਰ ਨਾਲ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਤੁਸੀਂ ਹੜੱਪਣਾ ਚਾਹੁੰਦੇ ਹੋ ਦਿੱਲੀ ਵਾਲਿਓ, ਇਹ ਨਹੀਂ ਹੋਣਾ।
ਜਿਸ ਦਿਨ ਦਾ ਪਤਾ ਲੱਗਿਆ ਕਿ ਸਰਕਾਰ ਨੇ ਨੋਟੀਫਿਕੇਸ਼ਨ ਕੀਤਾ, ਸਾਡੇ ਚਾਰ ਪਿੰਡ ਮਲਕ, ਪੋਨਾ, ਅਲੀਗੜ੍ਹ ਤੇ ਗਵਾਰ ਗੁਜਰਾਂ, ਪਹਿਲਾ ਇਕੱਠ ਛੇ ਪਾਤਸ਼ਾਹੀ ਗੁਰਦੁਆਰਾ ਸਾਹਿਬ ਸਿੱਧਵਾਂ ਕਲਾਂ, ਉੱਥੇ ਇਕੱਠ ਹੋਇਆ। ਬਾਕੀ ਸਾਰੇ ਪਿੰਡ, ਬਹੁਤ ਸਾਰੇ ਪਿੰਡ ਹੋਏ। ਉੱਥੇ ਮੈਂ ਪਹੁੰਚਿਆ ਸਪੈਸ਼ਲ ਤੌਰ ਤੇ ਔਰ ਉੱਥੇ ਗੱਲ ਕੀਤੀ ਕਿ ਤੁਹਾਡੇ ਨਾਲ ਤੁਹਾਡਾ ਆਪਣਾ ਐਸਆਰ ਕਲੇਰ ਹਰ ਜਗ੍ਹਾ ਤੇ ਜਾਏਗਾ ਜਦ ਤੱਕ ਇਹ ਲੈਂਡ ਪੂਲ ਸਕੀਮ ਜਿਹੜੀ ਹੈ ਰੱਦ ਨਹੀਂ ਕੀਤੀ ਜਾਂਦੀ। ਮੈਂ ਇਹਨਾਂ ਦੇ ਨਾਲ ਜਾ ਕੇ ਸੀਏ ਗਲਾਡਾ, ਏਡੀਸੀ ਸਾਹਿਬ, ਐਸਡੀਐਮ, ਹਰ ਜਗ੍ਹਾ ਤੇ ਜਾ ਕੇ ਮੈਮੋਰੈਂਡਮ ਦੇ ਕੇ ਆਇਆ। ਉਸ ਤੋਂ ਬਾਅਦ ਸਰਦਾਰ sukhbir ਸਿੰਘ ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਉੱਥੇ dharna ਵੀ ਦਿੱਤਾ। ਤੋ ਮੈਂ ਕੀ ਦੱਸ ਦਿਆਂ, ਗੱਲ ਬੜੀ ਮੈਂ ਸਪਸ਼ਟ ਕਰਨੀ ਆ ਬਈ ਇਹ ਜਿਹੜੀ ਲੈਂਡ ਗ੍ਰੈਬਿੰਗ ਸਕੀਮ ਹੈ, land grabbing, land pool scheme ਨਹੀਂ।
ਇਸ ਚੀਜ਼ ਨੂੰ ਸਮਝਣ ਦੀ ਲੋੜ ਹੈ ਕਿ ਥੋੜ੍ਹਾ ਜਿਹਾ ਦੱਸਾਂ, ਕਿਉਂਕਿ ਬਹੁਤ ਸਾਰੇ ਲੀਡਰ ਬੋਲ ਕੇ ਗਏ ਆ, ਲੇਕਿਨ ਮੈਂ ਇਹਦੇ ਪਿਛੋਕੜ ਥੋੜ੍ਹਾ ਜਿਹਾ ਦੱਸਦਾ ਕਿ ਜਿੰਨੀ ਵੀ ਜ਼ਮੀਨ ਅਕਵਾਇਰ ਪਹਿਲਾਂ ਹੁੰਦੀ ਰਹੀ ਆ 2013 ਤੋਂ ਲਾ ਕੇ ਹੁਣ ਤੱਕ, ਜਿਹਦੇ ਵਿੱਚ shiromani akali dal ਦੀ ਸਰਕਾਰ ਦੇ ਵੇਲੇ ਜਿੰਨੀ ਐਕੁਜੀਸ਼ਨ ਹੋਈ, ਉਹ ਉਸ ਐਕਟ ਦੇ ਮੁਤਾਬਕ ਹੋਈ। ਉਸ ਐਕਟ ਦੇ ਵਿੱਚ ਹੈ ਕਿ ਟੋਟਲ ਜਿਹੜੀ ਜ਼ਮੀਨ ਹੈਗੀ, ਜਿਹੜੀ ਲੈਣੀ ਆ, ਉਹਦਾ ਰੇਟ ਜਿਹੜਾ ਹੈਗਾ, ਕਰੈਕਟ ਰੇਟ, ਉਹਦੇ 400% ਉਹਨੂੰ ਹੋਰ ਮੁਆਵਜ਼ਾ ਦੇਣਾ, 400%, ਤੇ ਉਹਦੇ ਨਾਲ ਸੋਲੂਸ਼ਨ ਦੇਣਾ, ਉਹਦੇ ਨਾਲ ਉਹਨੂੰ ਕਰਸ ਦੇਣਾ।
ਇਹ 40, 50, 60 ਹਜ਼ਾਰ ਏਕੜ ਜ਼ਮੀਨ ਅਕਵਾਇਰ ਕਰਨ ਦਾ ਮਾਮਲਾ ਨਹੀਂ ਹੈ। ਇਹ ਮਾਮਲਾ ਕਿ ਪੰਜਾਬ ਬਚੂਗਾ, ਨਹੀਂ ਬਚੂ, ਇਹ ਪਿੰਡਾਂ ਦੇ ਉਜਾੜੇ ਦਾ ਮਾਮਲਾ, ਇਹ ਪੰਜਾਬ ਦੇ ਉਜਾੜੇ ਦਾ ਮਾਮਲਾ, ਇਹ ਕਿਸਾਨਾਂ ਦਾ ਉਜਾੜਾ, ਮਜ਼ਦੂਰਾਂ ਦਾ ਉਜਾੜਾ। ਇਹਦੇ ਤੇ ਜਿੰਨਾ ਚਿਰ ਤੱਕ ਅਸੀਂ ਗਹਿਰਾਈ ਦੇ ਨਾਲ, ਸੰਜੀਦਗੀ ਦੇ ਨਾਲ ਵਿਚਾਰ ਨਹੀਂ ਕਰਦੇ, ਜੇ ਮਹਿਜ਼ ਸਾਡੇ ਸਾਹਮਣੇ 27 ਹੋਊਗਾ, ਕੱਲ੍ਹ ਨੂੰ 32 ਹੋਊਗਾ। ਇਹ ਚੋਣਾਂ ਆਉਂਦੀਆਂ ਨੇ ਤੇ ਜਾਂਦੀਆਂ ਨੇ, ਸਰਕਾਰਾਂ ਬਣਦੀਆਂ ਨੇ ਤੇ ਜਾਂਦੀਆਂ ਨੇ, ਪਰ ਜਿੱਥੇ ਅੱਜ ਅਸੀਂ ਪਹੁੰਚ ਚੁੱਕੇ ਹਾਂ, ਬੜਾ ਖਤਰਨਾਕ ਮਾਹੌਲ ਆ। 9 ਜੁਲਾਈ ਆ ਰਹੀ ਆ, ਟਰੰਪ ਦੇ ਟੈਰਿਫਾਂ ਦਾ ਮਸਲਾ ਸਾਡੇ ਸਾਹਮਣੇ ਆ। ਜੇਕਰ ਅਸੀਂ ਉੱਥੋਂ ਮਾਰ ਖਾ ਜਾਂਦੇ ਆ ਤਾਂ ਸਾਡੀ ਖੇਤੀ ਵੈਸੇ ਹੀ ਉੱਜੜ ਜਾਣੀ ਆ। ਕਾਰਪੋਰੇਟ ਅਦਾਰੇ ਚਾਹੁੰਦੇ ਨੇ 2% ਤੋਂ ਵੱਧ ਲੋਕ ਖੇਤੀ 'ਚ ਨਾ ਹੋਣ, ਮੈਕਸਿਮਮ 2% ਹੋਣ। ਉਹ 2% ਦੀ ਪ੍ਰਾਪਤੀ ਵਾਸਤੇ ਖੇਤੀ ਦੇ ਤਿੰਨ ਕਾਲੇ ਕਾਨੂੰਨ ਲਿਆਂਦੇ, ਉਹਦੀ ਪ੍ਰਾਪਤੀ ਵਾਸਤੇ ਲੈਂਡ ਪੂਲਿੰਗ ਆ ਰਹੀ ਆ, ਉਹਦੀ ਪ੍ਰਾਪਤੀ ਵਾਸਤੇ ਐਮਐਸਪੀ ਲਾਗੂ ਨਹੀਂ ਹੋ ਰਹੀ। ਇਸ ਕਰਕੇ ਮਸਲਾ ਕਿਸਾਨੀ ਦਾ ਨਹੀਂ ਹੈ, ਭੁਲੇਖੇ 'ਚ ਨਾ ਰਹੀਏ। ਜੇ ਦਿੱਲੀ ਦਾ ਮੋਰਚਾ ਜਿੱਤਿਆ, ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ, ਟੋਟਲ ਸਮਾਜ ਨੇ ਸਮਰਥਨ ਦਿੱਤਾ, ਸਾਰੇ ਲੋਕ ਤੁਰੇ। 13 ਮਹੀਨੇ ਬਾਅਦ modi ਨੂੰ ਉਹ ਕਾਨੂੰਨ ਵਾਪਸ ਲੈਣੇ ਪਏ। ਸਧਾਰਨ ਨਹੀਂ। ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਕਿਸਾਨ ਜਥੇਬੰਦੀਆਂ 'ਚ ਕਿਸੇ ਆਗੂ 'ਚ ਕਮਜ਼ੋਰੀ ਹੋਊਗੀ, ਜਿਹੜੇ ਨੈਰੇਟਿਵ ਸਿਰਜਣਾ ਚਾਹੁੰਦੇ ਨੇ ਕਿ ਇਹਨਾਂ ਨੇ ਹੋਟਲ ਬਣਾ ਲਏ, ਇਹਨਾਂ ਨੇ ਹਸਪਤਾਲ ਬਣਾ ਲਏ, ਇਹਨਾਂ ਨੇ ਪੈਸੇ ਇਕੱਠੇ ਕਰ ਲਏ, ਉਹ ਕਾਰਪੋਰੇਟਾਂ ਦੇ ਪਿੱਠੂ ਨੇ। ਤੁਸੀਂ ਨੋਟ ਕਰੋ, ਦਿੱਲੀ ਦੇ, ਚੰਡੀਗੜ੍ਹ ਦੇ ਆਲੇ ਦੁਆਲੇ ਮੈਨੂੰ ਵੀ ਇੱਕ ਚਿੱਠੀ ਆਈ ਸੀ, ਐਮਐਲਏ ਸਾਹਿਬ, ਤੁਸੀਂ ਉੱਥੇ ਆ ਕੇ ਪਲਾਟ ਲੈ ਲਓ, ਲੋਕਾਂ ਦੀ ਜ਼ਮੀਨ ਨੱਪੀ ਹੈ। ਮੈਂ ਰਿਜੈਕਟ ਕਰ ਦਿੱਤਾ। ਅੱਜ ਚੰਡੀਗੜ੍ਹ ਦੇ ਆਲੇ ਦੁਆਲੇ ਬਿਊਰੋਕਰੈਟ, ਰਾਜਨੀਤਿਕ ਲੋਕ ਹਜ਼ਾਰਾਂ ਕਰੋੜਾਂ ਦੀ ਜ਼ਮੀਨ ਜਿਹੜੇ ਲੋਕ ਉੱਥੋਂ ਜਾ ਰਹੇ ਨੇ, ਨੱਪੀ ਬੈਠੇ ਨੇ। ਇਹਦੇ ਵੱਲ ਧਿਆਨ ਦੇਣਾ ਪਊਗਾ।
ਜਿਹੜੀ ਇਹ ਲੈਂਡ ਪੂਲਿੰਗ policy ਆ,
ਇਸ ਤੋਂ ਪਹਿਲਾਂ ਵੀ ਵੱਖ-ਵੱਖ ਪਲੇਟਫਾਰਮਾਂ ਤੇ ਮੈਂ ਇਹ ਗੱਲ ਕਰਦਾ ਰਿਹਾ, ਕਿਉਂਕਿ ਇਹ policy ਨੂੰ ਜਿਸ ਦਿਨ ਦੀ ਇਹ ਆਈ ਆ, ਮੈਂ ਬੜੀ ਡਿਟੇਲ ਦੇ ਨਾਲ ਇਹਨੂੰ ਪੜ੍ਹਿਆ। ਪਹਿਲੇ ਦਿਨ ਜਿਹੜਾ ਇਹਦਾ ਨੋਟੀਫਿਕੇਸ਼ਨ ਹੋਇਆ ਵਾ, ਉਸ ਤੋਂ ਬਾਅਦ ਇਹਨਾਂ ਨੇ ਇਸ ਦੇ ਵਿੱਚ ਕੁਝ ਬਦਲਾਅ ਲਿਆਂਦੇ। ਬੜੇ ਹੀ ਸ਼ਰਾਰਤੀ ਢੰਗ ਦੇ ਨਾਲ ਸਰਕਾਰ ਅਤੇ ਅਫਸਰ ਮਿਲ ਕੇ ਇਹਨੂੰ ਸਮੇਂ-ਸਮੇਂ ਤੇ ਚੇਂਜ ਕਰ ਰਹੇ ਨੇ, ਵੱਖ-ਵੱਖ ਨੋਟੀਫਿਕੇਸ਼ਨ ਜਾਰੀ ਕਰਕੇ। ਮੇਰੀ ਆਪ ਸਭ ਨੂੰ ਬੇਨਤੀ ਆ ਕਿ ਸਭ ਤੋਂ ਵੱਡਾ ਤੇ ਪੱਕਾ ਹੱਲ ਇਹਦਾ ਹੈਗਾ ਵਾ ਸੰਪੂਰਨ ਏਕਾ। ਵੱਖਰੋ ਵੱਖਰੇ ਘੋੜੇ ਭਜਾਉਣ ਨਾਲੋਂ ਜੇ ਆਪਾਂ ਜਿਵੇਂ ਪਿੰਡ ਦੇ ਵਿੱਚ ਆਪਾਂ ਕੋਈ ਧਾਰਮਿਕ ਪ੍ਰੋਗਰਾਮ ਹੁੰਦਾ ਜਾਂ ਕੋਈ ਹੋਰ ਸੋਸ਼ਲ ਪ੍ਰੋਗਰਾਮ ਹੁੰਦਾ, ਆਪਾਂ ਪਿੰਡ ਦੇ ਵਿੱਚ ਘਰ ਘਰ ਜਾ ਕੇ ਪਰ ਕੋਈ ਪਰਚੀਆਂ ਕਟਵਾਉਂਦੇ ਆ, ਉਸੇ ਤਰ੍ਹਾਂ ਆਪਾਂ ਇਹਦੇ ਫਾਰਮ ਭਰੀਏ, ਲੈਣ ਜਿਹੜੀ ਹਲਫੀਆ ਬਿਆਨ ਨੇ ਆਪਾਂ ਉਹ ਭਰੀਏ ਘਰੋਂ ਘਰੀ। ਜਦ ਪੂਰੇ ਪਿੰਡ ਦੇ ਸਾਰੇ ਪਰਿਵਾਰ ਹਲਫੀਆ ਬਿਆਨ ਲਿਖ ਕੇ ਦੇ ਦੇਣਗੇ ਕਿ ਅਸੀਂ ਨਹੀਂ ਜੀ ਜ਼ਮੀਨ ਕੋਈ ਐਕਵਾਇਰ ਕਰਾਉਣੀ, ਸਾਨੂੰ ਨਹੀਂ ਕੋਈ ਚਾਹੀਦਾ 1000 ਗਜ ਦਾ ਪਲਾਟ, ਫੇਰ ਉਸ ਪਿੰਡ ਦੇ ਵਿੱਚ ਇਹਨਾਂ ਦੇ ਵੜਨ ਤੇ ਸੰਪੂਰਨ ਰੋਕ ਲੱਗ ਜੂਗੀ।
ਵੱਖ-ਵੱਖ ਪਾਰਟੀਆਂ ਤੇ ਆਪਣੇ ਆਪਸੀ ਮਤਭੇਦ ਭੁਲਾ ਕੇ, ਆਪਸੀ ਆਪਣੀ ਜਿਹੜੀ ਵਿਚਾਰਧਾਰਾ ਛੱਡ ਕੇ ਆਪਾਂ ਜਿਹੜੀ ਇਹ ਕਿਸਾਨਾਂ ਦੀ ਲੜਾਈ, ਇਹ ਕਿਸਾਨਾਂ ਦੀ ਲੜਾਈ ਨਹੀਂ, ਇਹ ਆਪਣੀ ਲੜਾਈ ਹੈ, ਇਹ ਪੰਜਾਬੀਆਂ ਦੀ ਲੜਾਈ ਆ, ਇਹ ਪੰਜਾਬ ਨੂੰ ਲੁੱਟੇ ਜਾਣ ਤੋਂ ਰੋਕਣ ਦੀ ਲੜਾਈ ਆ। ਇਹ ਜਿਹੜੀ ਲੈਂਡ ਪੂਲਿੰਗ ਤਾਂ ਹੁਣ ਇਹਨਾਂ ਨੇ ਕਿਤੇ 25-30 ਹਜ਼ਾਰ ਕਿੱਲਾ ਇਹਨਾਂ ਨੇ ਸਾਰੇ ਪੰਜਾਬ ਤੋਂ ਵੱਖ-ਵੱਖ ਪਿੰਡਾਂ ਦੇ ਪਿੰਡ ਇਹਨਾਂ ਨੇ ਖਾ ਜਾਣੇ ਆ, ਜਜ਼ਬ ਕਰ ਦੇਣੇ। ਉੱਥੇ ਇਹਨਾਂ ਨੇ ਉਹ ਜਿਹੜੇ ਕੀ ਆ ਫਲੈਟ ਜਿਹੇ ਬਣਾ ਦੇਣੇ ਆ। ਉਪਜਾਊ ਜ਼ਮੀਨ ਸਾਡੇ ਕੋਲ ਰਹਿਣੀ ਨਹੀਂ, ਅਸੀਂ ਕੀ ਕਰਾਂਗੇ? ਇਹਨਾਂ ਦੀਆਂ ਜਿਹੜੀਆਂ ਇਹ ਲੈਂਡ ਪੂਲਿੰਗ ਤੋਂ ਪਹਿਲਾਂ ਇਹਨਾਂ ਨੇ ਸੜਕਾਂ ਬਣਾ ਦਿੱਤੀਆਂ। ਤੁਸੀਂ ਦੇਖਿਆ ਹੋਊਗਾ ਸੜਕਾਂ ਦਾ ਜਾਲ ਪੰਜਾਬ 'ਚ ਹੈ, ਉਹ ਭਾਰਤ ਮਾਲਾ ਦੇ ਨਾਂ ਤੇ। ਭਈ ਉਹਨਾਂ ਆਪਾਂ ਨੂੰ ਤਾਂ ਪੰਜਾਬ ਨੂੰ ਉਹਨੀਆਂ ਸੜਕਾਂ ਦੀ ਲੋੜ ਹੀ ਨਹੀਂ ਆ। ਸਾਡੇ ਕੋਲ ਤਾਂ ਯਾਤਾਯਾਤ ਲਈ ਜਿੰਨੀ ਇਨਫਰਾਸਟ੍ਰਕਚਰ ਹੈਗਾ, ਉਹਦੇ ਨਾਲ ਸਾਡਾ ਹੀ ਕੰਮ ਚੱਲਦਾ।
ਅੱਜ ਦੇ ਜਿਹੜੇ ਆਪਣੇ ਆਹ ਧਰਨੇ ਲੱਗ ਰਹੇ ਨੇ, ਇਹ ਵੀਰੋ ਰਾਜਨੀਤਿਕ ਲੋਕਾਂ ਦੀਆਂ ਗਲਤੀਆਂ ਕਰਕੇ ਲੱਗ ਰਹੇ ਨੇ। ਬੇਸ਼ੱਕ ਰਾਜਨੀਤਿਕ ਲੋਕ ਅੱਜ ਇੱਥੇ ਬੋਲ ਕੇ ਗਏ ਨੇ, ਪਰ ਰਾਜਨੀਤਿਕ ਲੋਕਾਂ ਦੀਆਂ ਗਲਤੀਆਂ ਨੇ ਸਾਨੂੰ ਆਹ ਧਰਨੇ ਲਾਉਣ ਲਈ ਮਜਬੂਰ ਕੀਤਾ। ਵੀਰੋ, ਪੰਜਾਬ ਨੂੰ ਲੁੱਟਣ ਵਾਸਤੇ, ਪੰਜਾਬ ਦੇ ਪਾਣੀ ਨੂੰ ਲੁੱਟਣ ਵਾਸਤੇ ਚਾਂਦੀ ਦੀਆਂ ਕਹੀਆਂ ਦੇ ਨਾਲ ਵੀਰੋ ਟੱਕ ਲਾਏ ਗਏ। ਪੰਜਾਬ ਦੇ ਪਾਣੀ ਨੂੰ ਲੁੱਟਣ ਵਾਸਤੇ, ਪੰਜਾਬ ਦੀ ਜ਼ਮੀਨ ਨੂੰ ਲੁੱਟਣ ਵਾਸਤੇ ਅਕਵਾਇਰ ਕੀਤੇ ਗਏ ਆ ਜ਼ਮੀਨਾਂ ਪਹਿਲਾਂ ਵੀ। ਪਹਿਲੀਆਂ ਰਾਜਨੀਤਿਕ ਪਾਰਟੀਆਂ ਨੂੰ ਵੀਰੋ ਪਾਸੇ ਕੀਤਾ। ਕਿਉਂ? ਕਿਉਂਕਿ ਪਹਿਲਾਂ shiromani akali dal ਦੀ ਸਰਕਾਰ ਦੇ ਵਿੱਚ 14,000 ਕਿਸਾਨ ਵੀਰੋ ਖੁਦਕੁਸ਼ੀ ਕਰਕੇ ਮਰੇ, 14,000। ਕਿਸੇ ਸਰਕਾਰ ਨੇ ਕੋਈ ਇੱਕ ਦੁੱਕੀ ਵੀ ਉਹਨਾਂ ਦੀ ਮਦਦ ਕੀਤੀ ਹੋਵੇ ਇਸ ਰਾਜਨੀਤਿਕ ਪਾਰਟੀ ਨੇ? ਉਸ ਤੋਂ ਬਾਅਦ ਐਮਪੀ ਸਾਹਿਬ ਬੋਲ ਕੇ ਗਏ ਨੇ, ਚੰਗੀ ਗੱਲ ਹੈ ਬੋਲ ਕੇ ਗਏ ਨੇ, ਪਰ ਚੰਗਾ ਹੁੰਦਾ ਕਿ ਪਾਰਲੀਮੈਂਟ ਦੇ ਵਿੱਚ ਬੜ੍ਹਕ ਮਾਰਦਾ ਐਡੀ ਗੱਲ ਦੀ ਵੀ ਕਿਸਾਨ ਲੁੱਟਿਆ ਜਾ ਰਿਹਾ, ਪਾਰਲੀਮੈਂਟ ਦੇ ਵਿੱਚ ਬੋਲਣਾ ਚਾਹੀਦਾ ਸੀ। ਰਾਜਨੀਤਿਕ ਤੌਰ ਤੇ ਜਿੰਨੇ ਲੋਕਾਂ ਨੇ ਸਾਡਾ ਨੁਕਸਾਨ ਕੀਤਾ, ਪਹਿਲਾਂ 47 ਦੇ ਵਿੱਚ ਰਾਜਨੀਤਿਕ ਲੋਕਾਂ ਨੇ ਸਾਡੇ ਉਜਾੜੇ ਦਾ ਬੰਨ੍ਹ ਬੰਨ੍ਹਿਆ, ਦੋ ਹਿੱਸਿਆਂ ਦੇ ਵਿੱਚ ਇੰਡੀਆ ਨੂੰ ਵੰਡਣ ਦਾ ਰਾਜਨੀਤਿਕ ਲੋਕਾਂ ਨੇ ਫੈਸਲਾ ਲਿਆ। 10 ਲੱਖ ਲੋਕ ਵੀਰੋ ਮਾਰੇ ਗਏ ਇਸ ਰਾਜਨੀਤਿਕ ਲੋਕਾਂ ਦੇ ਫੈਸਲੇ ਦੀ ਵਜ੍ਹਾ ਕਰਕੇ।